ਪਾਣੀ ਡੂੰਘੇ ਵਿੱਚ ਪੀਣ ਵਾਸਤੇ ਰੱਖਿਆ ਹੁੰਦਾ ਵਾ ਤੇ ਵੇਖੋ ਨਹਾਉਣ ਡਏ ਨੇ। ਗਰਮੀ ਲੱਗਦੀ ਹੋਣੀ ਹੈ, ਤਾਂਹੀਓ ਤਾਂ ਨਹਾਉਣ ਡਏ ਆ। ਕਿੱਡੇ ਸੋਹਣੇ ਲੱਗਦੇ। ਡਰਦੇ ਨਹੀਂ ਮਾਸਾ ਵੀ ਉੱਦਾਂ, ਨਹੀਂ ਤੇ ਵੇਖ ਕੇ ਇਨਸਾਨ ਨੂੰ ਉੱਡ ਜਾਂਦੇ, ਪਰ ਉਹਨਾਂ ਨੂੰ ਪਤਾ ਵਾ ਅਸੀਂ ਰੋਜ਼ ਕੋਠੇ ਤੇ ਆਉਂਦੇ ਆ, ਪਛਾਣ ਹੋ ਜਾਂਦੀ ਆ। ਉਹਨਾਂ ਨਹਾ ਨੂਹ ਕੇ ਇਹਨਾਂ ਨੂੰ ਉੱਡ ਜਾਣਾ। ਪਾਣੀ ਮੈਂ ਰੋਜ਼ ਡੂੰਘੇ ਵਿੱਚ ਪਾ ਦਿੰਦੀ ਆ। ਚਲੋ ਗਰਮੀ ਬੜੀ ਪੈਣ ਡਈ ਹੈ, ਚੱਲ ਪੀ ਲੈਂਦੇ, ਇਹਨਾਂ ਨੇ ਵੀ ਕਿੱਥੋਂ ਪੀਣਾ ਵਾ। ਵੇਖ ਕਿੱਦਾਂ ਡਏ ਡੂੰਘੇ ਦੇ ਵਿੱਚ। ਮੈਂ ਅੱਗੇ ਕਹਿੰਦੀ ਕਿ ਰੋਜ਼ ਇਹ ਪਾਣੀ ਛੇਤੀ ਪੀ ਲੈਂਦੇ ਆ। ਮੈਂ ਰੋਜ਼ ਡੂੰਘਾ ਭਰ ਕੇ ਜਾਂਦੀ ਹਾਂ। ਮੈਨੂੰ ਨੀ ਪਤਾ ਵੀ ਇਹ ਨਹਾਉਂਦੇ ਆ ਵਿੱਚ, ਤੇ ਨਹਾਉਣ ਦੇ ਨਾਲ ਰੁੜ ਜਾਂਦਾ ਪਾਣੀ ਥੱਲੇ। ਹੁਣ ਫਿਰ ਮੈਂ ਭਰ ਜਾਂਗੀ ਨਾ। ਕਿੱਡੇ ਸੋਹਣੇ ਲੱਗਣ ਡਏ ਵੇ। ਚੱਲ ਉੱਡ ਗਏ, ਉਹ ਉੱਡ ਕੇ ਬਹਿ ਗਏ। ਦੋਨੇ ਬਹਿ ਗਏ, ਨਹਾ ਕੇ ਐ ਬਹਿ ਗਏ ਵੇ। ਕਿੱਡੇ ਸੋਹਣੇ ਲੱਗਦੇ ਆ। ਮੈਂ ਕਹਿੰਦੀ ਰੋਜ਼ ਮੈਂ ਸ਼ਾਮੀਂ ਪਾਣੀ ਭਰ ਕੇ ਗਈ ਹਾਂ। ਸਵੇਰ ਦਾ ਟਾਈਮ ਆ, ਸਵੇਰ ਦੇ ਸਾਢੇ ਅੱਠ ਵਜੇ ਅਜੇ।